Samana ਦੇ ਬੱਸ ਸਟੈਂਡ ਦੇ ਨੇੜੇ ਵੇਸਟ ਕੋਟਨ ਮਿੱਲ ਵਿੱਚ ਸਵੇਰ ਟਾਈਮ ਲੱਗੀ ਭਿਆਨਕ ਅੱਗ ਦੇ ਨਾਲ ਲੱਖਾਂ ਰੁਪਏ ਦਾ ਰੂੰ ਸੜ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਕਾਟਨ ਮਿਲ ਦੇ ਮਾਲਕ ਵਿਨੋਦ ਕੁਮਾਰ ਨੇ ਦੱਸਿਆ ਕਿ ਗੋਦਾਮ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਰੂੰ ਰੱਖੀ ਹੋਈ ਸੀ ਤੇ ਅੱਜ ਸਵੇਰੇ ਮਜ਼ਦੂਰਾਂ ਨੇ ਦੱਸਿਆ ਕਿ ਰੂੰ ਨੂੰ ਅੱਗ ਲੱਗ ਗਈ ਹੈ। ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਦੋ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਕ੍ਰਿਸ਼ਨ ਕੁਮਾਰ ਨੇ ਦੱਸਿਆ ਕਿ ਅੱਗ ਬਹੁਤ ਭਿਆਨਕ ਸੀ, ਪਰ ਜਲਦੀ ਹੀ ਇਸ ਤੇ ਕਾਬੂ ਪਾ ਲਿਆ ਗਿਆ। ਇਸ ਬਿਲਡਿੰਗ ਦੇ ਨਾਲ ਇੱਕ ਵੱਡਾ ਸ਼ੋਰੂਮ ਸੀ, ਪਰ ਉਸ ਦਾ ਬਚਾ ਰਿਹਾ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਫਾਇਰਮੈਨ ਹੈ ਜੀ।
ਕ੍ਰਿਸ਼ਨ ਕੁਮਾਰ ਜੀ, ਕਦ ਵਿੱਚ ਅੱਗ ਲੱਗੀ ਸਾਡੇ?
ਇਹ ਕੋਟਨ ਫੈਕਟਰੀ ਦੀ ਆ, ਪੁਰਾਣੇ ਅਸ- ਬੱਸ ਸਟੈਂਡ ਸਮਾਣਾ, ਉੱਥੇ ਕੋਟਨ ਫੈਕਟਰੀ ਨੂੰ ਅੱਗ ਲੱਗ ਗਈ ਸੀ।
ਕਦੋਂ ਕਿਤਨਾ ਮਿਲੀ ਤੁਹਾਨੂੰ, ਕਦੋਂ ਪਹੁੰਚੇ ਸੀ?
ਸਾਨੂੰ ਦਸ ਵਜੇ ਕਾਲ ਆ ਗਈ ਸੀ, ਅਸੀਂ ਨਾਲ ਦੀ ਨਾਲ ਆ ਕੇ ਉਰੇ ਕਾਬੂ ਪਾ ਲਿਆ ਜੀ ਅੱਗ ਤੇ।
ਕਿੰਨੇ ਕਿੰਨੇ ਘੰਟੇ ਚ ਕਾਬੂ ਪਾਇਆ?
ਅਸੀਂ ਇਹਦੇ ਵੀਹ ਕੁ ਮਿੰਟ ਲੱਗ ਗਏ ਹੋਣੇ ਜੀ, ਪਾ ਲਏ ਜੀ।
ਕਾਬੂ ਪਾ ਲਿਆ ਉਹਨੂੰ?
ਹਾਂ ਜੀ, ਕਾਬੂ ਪਾ ਲਿਆ, ਬਸ ਥੋੜਾ ਜਿਹਾ ਉਹ ਪਾਣੀ ਜਿਹਾ ਮਾਰ ਰਹੇ ਹਾਂ, ਸਾਰਾ ਧੂੰਆਂ ਧੂੰਆਂ ਰਹਿ ਗਿਆ ਜੀ ਉੱਥੇ।
ਹੁਣ ਕੰਟਰੋਲ ਆਈ ਅੱਗ?
ਕੰਟਰੋਲ।
ਅੱਗ ਲੱਗੀ ਸੀ?
ਤਕਰੀਬਨ ਦਸ ਵਜੇ ਦੇ ਕਰੀਬ।
ਦਸ ਵਜੇ। ਤੁਹਾਨੂੰ ਕੀ ਪਤਾ ਲੱਗਿਆ ਅੱਗ ਲੱਗੀ ਹੈ?
ਬਾਹਰ ਇੱਕ ਸਾਡਾ ਵਰਕਰ ਬੈਠਾ ਸੀਗਾ, ਉਹਨੂੰ ਦੱਸਿਆ ਵੀ ਧੂੰਆਂ ਜਿਹਾ ਉੱਠ ਰਿਹਾ ਹੈਗਾ।
ਹਾਂ।
ਅਸੀਂ ਭੱਜੇ, ਜਦ ਤੱਕ ਹਵਾ ਨੇ ਅੱਗ ਨੂੰ ਕਾਫੀ ਖਿੱਚ ਲਿਆ ਸੀਗਾ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਡੇਢ ਲੱਖ ਦੇ ਕਰੀਬ ਹੈ।
ਨਹੀਂ ਲੱਗਦਾ।
ਹਾਂ, ਬਾਕੀ ਅੰਦਾਜ਼ਾ ਨਹੀਂ ਹੋਇਆ।
ਤੇ ਕੰਧਾਂ ਕੁੰਧਾਂ ਸ਼ੈੱਡ ਵੀ ਨੁਕਸਾਨ ਹੋਇਆ?
ਹਾਂ, ਸਾਡੇ ਸਾਰਾ ਸੜ ਸੜ ਕੇ ਨੀਚੇ ਗਿਰ ਗਿਆ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਜਾਂ ਫਾਇਰ ਬ੍ਰਿਗੇਡ?
ਫਾਇਰ ਬ੍ਰਿਗੇਡ ਨੂੰ ਅਸੀਂ ਬੁਲਾ ਲਿਆ ਸੀਗਾ, ਉਹ ਤਕਰੀਬਨ ਦਸ ਮਿੰਟ 'ਚ ਆ ਗਏ ਸੀ ਤੇ ਪੁਲਿਸ ਵਾਲੇ ਵੀ, ਉਹਨਾਂ ਨੂੰ ਲੱਗ ਗਿਆ ਸੀਗਾ ਪਤਾ, ਉਹ ਵੀ ਮੌਕੇ ਤੇ ਪਹੁੰਚ ਗਏ।
ਤੁਹਾਡਾ ਕੀ ਨਾਮ ਹੈ?
ਵਿਨੋਦ ਕੁਮਾਰ।
ਵਿਨੋਦ ਕੁਮਾਰ, ਠੀਕ ਹੈ, ਓਕੇ।
ਵਿਨੋਦ ਕੁਮਾਰ ਹੈ।
ਵਿਨੋਦ ਕੁਮਾਰ ਜੀ, ਕੀ ਨਾਮ ਫੈਕਟਰੀ ਤੁਹਾਡੀ ਦਾ?
ਵਿਨੋਦ ਕੁਮਾਰ ਐਂਡ ਕੰਪਨੀ ਹੈ ਜੀ।
ਵਿਨੋਦ ਕੁਮਾਰ ਐਂਡ ਕੰਪਨੀ।
ਹਾਂਜੀ।
ਇਹ ਕਿਵੇਂ ਅੱਗ ਲੱਗੀ ਹੈ?
ਸਰ, ਇਹ ਤਾਂ ਹੋ ਸਕਦਾ ਸ਼ਾਰਟ ਸਰਕਟ ਦੇ ਕਾਰਨ ਹੋ ਸਕਦਾ ਜੀ।
ਹੂੰ ਇਹ ਕੀ ਸੀ, ਵੇਸਟ ਕੋਟਨ ਦਾ ਕੰਮ?
ਸਾਡੇ ਸਾਡੇ ਦੂ- ਦੂਜੀ ਦੁਕਾਨ ਦਾ ਸਮਾਨ ਹੀ ਪਿਆ ਸੀ ਹੈਂਡਲੂਮ ਦਾ, ਸ਼ੀਟਾਂ ਵਗੈਰਾ।
ਹੂੰ ਹੂੰ ਹਾਂ।
ਉਹ।